ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਘੁੰਮਣ ਫਿਰਨ ਨਾਭਾ ਸਾਈਡ, ਤੇ ਉੱਥੇ ਦੇਖਾਂਗੇ ਸਾਰੇ ਆਪਾਂ ਧਾਰਮਿਕ ਸਥਾਨ ਵਗੈਰਾ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਜਾਵਾਂਗੇ। ਸਾਰੇ ਬੰਦੇ ਸਾਡੇ ਤਿਆਰ ਬੈਠੇ ਨੇ ਪਿੱਛੇ, ਦੇਖ ਲਓ ਕੈਨਾ ਵਰਗੇ ਗਗਨ ਉਹਦੇ ਡੈਡੀ ਨੇ ਸਾਰੇ, ਸੀਆ, ਨੈਰਾ, ਦਿਲੀ। ਤੇ ਹੁਣ ਅਸੀਂ ਚੱਲੇ ਹਾਂ, ਤਕਰੀਬਨ ਨੌ ਵੱਜ ਚੁੱਕੇ ਨੇ ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਆਪਣੇ ਬਲੌਗ ਨਾਲ ਬਣੇ ਰਹੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਜਕੇਪਲ, ਪਿੰਡ ਜਕੇਪਲ ਪਹੁੰਚ ਚੁੱਕੇ ਹਾਂ।
ਇਸੇ ਵਿੱਚ ਸਾਫ ਨਹੀਂ
ਸੜਕ ਬਣਨ ਲੱਗ ਰਹੀ ਹੈ ਭਾਈ, ਹੁਣ ਅਸੀਂ ਐਂ ਜਾਵਾਂਗੇ।
ਉਹ ਗੱਟ ਵਾਲਾ ਵੀ
ਹੁਣ ਉਹ ਸੜਕ ਰੋਡ ਬਣ ਰਿਹਾ ਜੀ। ਕਾਸੀ ਵਾਲੇ ਕਿ ਬਾਕਸੀ ਵਾਲੇ?
ਬਾਕੀ ਵਾਲੇ
ਬਾਕਸੀ ਵਾਲੇ ਦੀ ਜਾਵਾਂਗੇ ਜੀ। ਉਹ ਸੜਕ ਖਰਾਬ ਆ। ਜਕੇਪਲ ਪਹੁੰਚ ਚੁੱਕੇ ਆਪਾਂ, ਬਣੇ ਰਹੋ ਆਪਣੇ ਬਲੌਗ ਨਾਲ।
ਮੈਂ ਵੀ ਨਹੀਂ ਯਾਦ ਕਰਾਇਆ ਜੀ, ਮੈਂ ਤਾਂ ਲੰਘ ਗਿਆ। ਨਹੀਂ ਚੇਂਜ ਕਰਿਆ।
ਜਾਣ ਕੇ ਹੁਣ
ਨਹੀਂ, ਬਾਅਦ ਚ ਦੇਖਦੇ ਨੇ। ਨਹੀਂ ਭੈਣੇ, ਸਰਕਾਰੀ ਨੇ ਵੀ ਇਹ
ਹਾਂ।
ਨਹੀਂ ਘੁਮਾਓ ਉਹਦੇ।
ਲਓ ਜੀ, ਹੁਣ ਪਹੁੰਚ ਚੁੱਕੇ ਆਪਾਂ ਮਹਿਲਾਂ ਚੌਂਕ। ਮਹਿਲਾਂ ਚੌਂਕ ਪਹੁੰਚ ਚੁੱਕੇ ਹਾਂ ਆਪਾਂ। ਇਹ ਸਾਹਮਣੇ ਪੁਲ ਆ ਗਿਆ। ਰਸਤਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਥੋੜ੍ਹਾ ਥੋੜ੍ਹਾ ਤੁਹਾਨੂੰ, ਜਿੰਨੇ ਕੁ ਹੋ ਸਕਦਾ ਦਿਖਾਵਾਂਗੇ, ਤੇ ਧਰਮ ਸਥਾਨ ਵੀ ਦੇਖਾਂਗੇ ਸਾਰੇ, ਤੇ ਉਹ ਵੀ ਤੁਹਾਨੂੰ ਬਲੌਗ ਅਲੱਗ-ਅਲੱਗ ਦਿਖਾਵਾਂਗੇ ਆਪਾਂ ਸਾਰੇ। ਇਹ ਆਪਣਾ ਰਸਤੇ ਦਾ ਬਲੌਗ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮਹਿਲਾਂ ਚੌਂਕ। ਬਣੇ ਰਹੋ ਆਪਣੇ ਬਲੌਗ ਨਾਲ ਸਾਰੇ। ਚਲੋ, ਮਹਿਲਾਂ ਚੌਂਕ ਤੋਂ ਅੱਗੇ ਚੱਲ ਪਏ ਆਪਾਂ ਹੁਣ। ਲਓ ਜੀ, ਆ ਗਿਆ ਆਪਣਾ ਜਿਹੜਾ ਭਾਰਤਮਾਲਾ ਰੋਡ ਹੈ ਭਵਾਨੀਗੜ੍ਹ ਤੋਂ ਪਿੱਛੇ ਦੀ ਲੰਘਦਾ ਜਿਹੜਾ, ਦੇਖੋ ਉੱਥੇ ਪਹੁੰਚ ਚੁੱਕੇ ਹਾਂ। ਭਾਰਤਮਾਲਾ ਰੋਡ ਬਹੁਤ ਤਗੜਾ ਰੋਡ ਬਣਾਇਆ ਹੋਇਆ, ਦੇਖੋ ਕਿੱਡਾ ਜੰਗਾੜ ਬਣਾਇਆ ਭਾਈ। ਵੱਡੇ ਲੈਵਲ ਦੇ ਕੰਮ ਨੇ ਸਰਕਾਰਾਂ ਦੇ, ਦੇਖ ਰਹੇ ਹੋ ਤੁਸੀਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਹੁਣ ਆਪਾਂ ਚੱਲਾਂਗੇ ਅੰਦਰ, ਦਿਖਾਵਾਂਗੇ ਸਾਰਾ ਗੁਰੂ ਘਰ, ਦਰਸ਼ਨ ਕਰਾਵਾਂਗੇ ਤੁਹਾਨੂੰ। ਉਹਦਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਫੱਗੂ ਵਾਲਾ, ਇਹ ਇਤਿਹਾਸ ਹੈ ਜੀ।
ਲਓ ਜੀ, ਭਵਾਨੀਗੜ੍ਹ ਆਪਾਂ ਬਸ ਪਹੁੰਚ ਚੁੱਕੇ ਹਾਂ। ਭਵਾਨੀਗੜ੍ਹ 'ਚ ਐਂਟਰੀ ਕਰ ਲਈ ਹੈ, ਦੇਖ ਰਹੇ ਹੋ ਤੁਸੀਂ। ਅੱਗੋਂ ਹੁਣ ਆਪਾਂ ਗੁਰਦੁਆਰਾ ਸਾਹਿਬ ਦੇਖ ਕੇ ਆਏ ਹਾਂ ਪਿੱਛੇ, ਉਹਦਾ ਬਲੌਗ ਅਪਲੋਡ ਕਰਾਂਗੇ ਅਲੱਗ ਆਪਾਂ। ਤੇ ਹੁਣ ਆਪਾਂ ਭਵਾਨੀਗੜ੍ਹ 'ਚ ਐਂਟਰੀ ਕਰ ਚੁੱਕੇ ਹਾਂ। ਲਈ ਭਵਾਨੀਗੜ੍ਹ ਸ਼ਹਿਰ ਦੇਖ ਰਹੇ ਹੋ ਤੁਸੀਂ, ਸ਼ਹਿਰ ਭਵਾਨੀਗੜ੍ਹ। ਬਣੇ ਰਹੋ ਆਪਣੇ ਬਲੌਗ ਨਾਲ, ਚੱਲ ਚੱਲ ਸ਼ੇਅਰ ਵੀ ਕਰੀ ਚੱਲਿਓ। ਵਿਚਾਲੇ ਆ ਗਈਆਂ ਭੇਡਾਂ ਤੇ ਆਪਾਂ ਹੁਣ ਗੱਡੀ 'ਚ ਪਵਾਇਆ ਤੇਲ। ਲਓ ਜੀ, ਤੇਲ ਪਵਾ ਲਿਆ ਗੱਡੀ 'ਚ, ਤਾਂ ਜੋ ਕੋਈ ਦਿੱਕਤ ਨਾ ਆਵੇ ਭਾਈ। ਪਹਿਲਾਂ ਸਲਾਹ ਸੀ ਪਿੰਡੋਂ ਪਵਾ ਕੇ ਲਿਆਵਾਂਗੇ, ਫਿਰ ਚਲੋ ਘੋਲ ਹੋ ਗਈ ਤੇ ਹੁਣ ਆਪਾਂ ਭਵਾਨੀਗੜ੍ਹ ਟੱਪ ਕੇ ਤੇਲ ਪਵਾ ਰਹੇ ਹਾਂ ਤੇ ਹੁਣ ਅੱਗੇ ਚੱਲਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਆਪਣਾ ਸਾਰਾ ਬਲੌਗ। ਬਣੇ ਰਹੋ ਨਾਲ। ਤੇ ਬਾਹਰੇ ਬੈਠੇ ਨੇ ਆਪਣੇ ਕੈਂਡੀਡੇਟ, ਅੱਗੇ ਦਿਖਾਵਾਂਗੇ ਤੁਹਾਨੂੰ।
ਲਓ ਜੀ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ ਵਿਖੇ, ਗੁਰਦੁਆਰਾ ਸਾਹਿਬ ਪਿੰਡ ਕਨੜੁੱਕੀ, ਸ਼ਾਇਦ ਮੈਂ ਗਲਤ ਨਾ ਬੋਲਦਾ ਹਾਂ ਤਾਂ।
ਇਸ ਤੋਂ ਬਾਅਦ ਅਸੀਂ ਪਹੁੰਚੇ ਜੀ ਰਾਮਗੜ੍ਹ, ਜਿੱਥੇ ਕਿ ਨਲ ਦਾ ਥੌਲਾ ਪੈਂਦਾ ਜੀ, ਜੋ ਕਿ ਚਾਨਣੇ ਸ਼ਨੀਵਾਰ ਨੂੰ ਥੌਲਾ ਪਾਇਆ ਜਾਂਦਾ। ਡੇਰਾ ਬਾਬਾ ਰਾਮ ਤਲਾਈ, ਪਿੰਡ ਰਾਮਗੜ੍ਹ, ਜੋ ਕਿ ਭਵਾਨੀਗੜ੍ਹ ਤੋਂ ਨਾਭਾ ਰੋਡ ਦੇ ਉੱਤੇ ਸਥਿਤ ਹੈ ਜੀ। ਇੱਥੇ ਚਾਨਣੇ ਸ਼ਨੀਵਾਰ ਨੂੰ ਜੋ ਨਲ ਹੋ ਜਾਂਦਾ ਉਹਦਾ ਥੌਲਾ ਪਾਇਆ ਜਾਂਦਾ। ਬਹੁਤ ਪੱਕਾ ਇਲਾਜ ਹੈ ਜੀ, ਕਹਿੰਦੇ ਬਹੁਤ ਸੰਗਤ ਇੱਥੇ ਪਹੁੰਚਦੀ ਹੈ, ਬਹੁਤ ਇਕੱਠ ਹੁੰਦਾ। ਇਹ ਦਰਸ਼ਨ ਕੀਤੇ ਆਪਾਂ ਨੇ ਤੇ ਅਲੱਗ ਬਲੌਗ ਆਪਾਂ ਅਪਲੋਡ ਕਰਾਂਗੇ ਇਹਦਾ ਬਣਾਇਆ, ਸਪੈਸ਼ਲੀ ਸਾਰੀ ਜਾਣਕਾਰੀ ਦਿੱਤੀ ਆਪਾਂ ਨੇ, ਕੀ ਇਤਿਹਾਸ ਹੈ, ਕੀ ਗੱਲਬਾਤ ਹੈ, ਸਾਰਾ ਦੱਸਿਆ ਇਹਦੇ ਬਾਰੇ ਆਪਾਂ ਨੇ। ਤੇ ਆਪਾਂ ਜਾਂਦੇ ਜਾਂਦੇ ਇੱਥੇ ਵੀ ਖੜੇ ਸੀਗੇ, ਦੇਖੋ ਜੀ।
ਅੱਛਾ, ਇਹ ਆ ਗਈ ਭਾਈ ਗੈਸ ਫੈਕਟਰੀ। ਇੰਡੀਅਨ ਆਇਲ ਵਾਲਿਆਂ ਦੀ ਹੈ,
ਹਾਂ, ਟਾਈਮ ਨਾਲ ਦੀ
ਨੈਣਾ ਦੀ ਹੈ। ਆਪਾਂ ਪਹੁੰਚ ਚੁੱਕੇ ਹਾਂ ਨਾਭੇ ਜੀ। ਅੱਜ ਨਾਭੇ ਦਾ ਟੂਰ ਸੀ ਆਪਣਾ, ਰਸਤੇ 'ਚ ਖੜਦੇ ਆਏ ਆਪਾਂ ਸਾਰੇ ਕਿਤੇ। ਦਿਖਾਵਾਂਗੇ ਨਾਭਾ ਸ਼ਹਿਰ। ਜਾਂ ਦੀ ਗੱਲਬਾਤ ਆ। ਨਾਭੇ ਪਹੁੰਚ ਚੁੱਕੇ ਹਾਂ ਜੀ ਆਪਾਂ, ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ ਕਿੱਥੇ ਕਿੱਥੇ ਵੀ ਜਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ। ਠੀਕ ਹੈ। ਲਓ ਜੀ, ਪਹੁੰਚ ਚੁੱਕੇ ਆਪਾਂ ਨਾਭੇ ਸ਼ਹਿਰ 'ਚ, ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ ਦੀ ਰੌਣਕ। ਵੇਖੋ ਭਾਈ, ਚੱਲ ਰਿਹਾ ਕੰਮ ਇਧਰ ਸਾਂਝੀ ਦਾ, ਬਣੀ ਬਣਾਈ ਸਾਂਝੀ। ਕਿੰਨੇ ਢੰਗ ਰਸਤੇ। ਓਹੋ,
ਇੱਧਰ ਨੂੰ ਇੱਧਰ ਨੂੰ ਜਾਊਗਾ ਗੁਰੂ ਘਰ ਤਾਂ ਇੱਕ ਗੁਰੂ ਘਰ ਆ ਰਿਹਾ ਤਾਂ ਮੈਨੂੰ ਪਤਾ ਹੈ ਹੁਣ ਤਾਂ ਸਾਰੇ ਆ, ਹੁਣ ਨਾ ਤੂੰ ਦੱਸ।
ਜੇ ਕਦੇ ਜਾਣਾ। ਹਾਂ, ਆਓ ਬੰਦਾ ਬਾਹਰ।
ਹੁਣ ਉਰੇ ਉਰੇ ਵਾਲੇ ਜਾਣਾ ਕਿ ਉਧਰਲੇ ਜਾਣਾ ਹੈ?
ਹਾਂ, ਗੇਟ ਜਿੱਥੇ ਮਰਜੀ ਵਾਜਾ ਤੇਰੇ ਜੀ ਕਰਾ।
ਤੂੰ ਦੱਸ ਕਿ ਲਾਹੌਰ ਵਾਲੇ ਚੱਲੀਏ ਪਹਿਲਾਂ?
ਤੂੰ ਦੇਖ।
ਦੁਪਹਿਰਾ ਜਾਂ ਹੋ- ਮੈਂ ਤਾਂ ਕਹਿੰਦਾ ਦੁਪਹਿਰਾ ਜਾਂ ਹੋ ਜੂ ਲਾਹੌਰ ਵਾਲੇ। ਹਾਂ।
ਇਸ ਤੋਂ ਬਾਅਦ ਆਪਾਂ ਪਹੁੰਚੇ ਜੀ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਨਾਭਾ, ਜੋ ਕਿ ਘੋੜਿਆਂ ਵਾਲਾ ਗੁਰਦੁਆਰਾ ਵੱਜਦਾ ਜੀ, ਉੱਥੇ ਦਰਸ਼ਨ ਕੀਤੇ। ਇਸ ਤੋਂ ਬਾਅਦ ਪਹੁੰਚੇ ਆਪਾਂ ਅਲਹੌਰਾਂ ਸਾਹਿਬ, ਜੋ ਕਿ ਗੁਰਦੁਆਰਾ ਸਾਹਿਬ ਹੈ, ਦਰਸ਼ਨ ਕੀਤੇ। ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਉੱਥੇ ਦਰਸ਼ਨ ਕੀਤੇ। ਦਾ ਬਲੌਗ ਆਪਾਂ ਅਲੱਗ ਅਪਲੋਡ ਕਰਾਂਗੇ, ਦੇਖਿਓ ਜ਼ਰੂਰ।
ਲਓ ਜੀ, ਚੱਲਿਆ ਨਾਭੇ ਤੋਂ ਵਾਪਸ ਆਪਾਂ ਹੁਣ ਘਰ ਵੱਲ ਨੂੰ ਵਾਪਸੀ ਆ। ਰਸਤੇ ਦੇਖਾਂਗੇ ਕਿਤੇ ਖੜ ਸਕੇ ਤਾਂ। ਲਓ ਜੀ, ਨਾਭੇ ਤੋਂ ਵਾਪਸ ਚੱਲ ਪਏ ਆਪਾਂ। ਆ ਮੰਦਰ ਹੈ ਓਏ, ਮੰਦਰ ਜਾ ਆਏ ਆ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਜੋ ਕਿ ਆਪਾਂ ਇੱਥੇ ਨੌ ਦਸ ਦੇ ਵਿੱਚ ਨਾ ਰਿਹਾ ਸੀ ਪਾਰਟ ਕੈਂਪ ਨਾਭਾ, ਪੁਰਾਣੀ ਯਾਦ ਹੈ ਆਪਣੀ ਇੱਕ। ਤੇ ਆਪਾਂ ਗਏ ਸੀ ਅੱਜ ਨਾਭੇ ਤੇ ਆਪਾਂ ਸੋਚਿਆ ਚਲੋ ਇੱਧਰ ਵੀ ਹਨਾ ਦੇਖੀਏ। ਤੇ ਆਪਣੇ ਇਦਾਂ ਨੇ ਭਾਈ ਸੰਗਤ ਬਣੀ ਸੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ ਆਲੋਹਰਕ ਸੰਗਰੂਰ ਵਿਖੇ ਪਹੁੰਚੇ ਜੀ ਆਪਾਂ।
ਇਹ ਵਾਪਸ ਭਵਾਨੀਗੜ੍ਹ ਆ ਚੁੱਕੇ ਹਾਂ ਆਪਾਂ, ਵਾਪਸ ਚੱਲ ਰਹੇ ਹਾਂ ਪਿੰਡ ਵੱਲ ਨੂੰ। ਭਵਾਨੀਗੜ੍ਹ ਪਹੁੰਚ ਚੁੱਕੇ ਬੱਸ ਸਟੈਂਡ, ਦੇਖ ਰਹੇ ਹੋ ਤੁਸੀਂ।
ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਦੇਸਿਆਣਾ ਸਾਹਿਬ ਪਾਤਸ਼ਾਹੀ ਨੌਵੀਂ ਕਰਾਚੋਂ, ਪਵਿੱਤਰ ਸਥਾਨ ਹੈ ਜੀ।
ਲਓ ਜੀ, ਪਹੁੰਚ ਚੁੱਕੇ ਹਾਂ ਸੁਨਾਮ, ਵਾਪਸ ਆ ਰਹੇ ਹਾਂ ਆਪਾਂ, ਤੁਹਾਨੂੰ ਪਤਾ ਹੀ ਆ। ਸੁਨਾਮ ਪਹੁੰਚੇ ਆਪਾਂ, ਵਾਪਸੀ ਹੋ ਚੁੱਕੇ, ਤਕਰੀਬਨ ਛੇ ਵੱਜ ਚੁੱਕੇ ਨੇ। ਬਹੁਤ ਆਨੰਦ ਆਇਆ ਅੱਜ, ਬਹੁਤ ਧਾਰਮਿਕ ਸਥਾਨਾਂ ਦੇ ਦਰਸ਼ਨ ਕੀਤੇ, ਬਹੁਤ ਵਧੀਆ ਰਿਹਾ।
ਲਓ ਜੀ, ਜੂਸ ਤਿਆਰ ਹੈ। ਇੱਕ ਰਹਿ ਗਿਆ ਹੋਰ ਹੈ।
ਰਹਿ ਗਿਆ। ਹਾਂ, ਪਿੰਦਰ ਦੀ ਬਣਾ ਲਈ।
ਜਲੀ ਹੁਣੀ ਕਰ ਰਹੇ ਨੇ ਇੰਜੋਏ।
ਕੋਈ ਨਾ,
ਮੈਂ
ਤੇਰਾ ਫੜ ਨਾਲੇ ਬਣਾ ਲਿਆ ਲੋਕ ਦੇ।
ਲੈ ਫੜ।
ਆਓ ਆ ਗਿਆ। ਇਹਨਾਂ ਦੋ ਵਿਕ ਦਿਖਾ ਦੇ ਕੱਲੀ।
इसका बिना मैं हूँ और सब तो पहला पीता हूँ।
ਪਿਆ ਪਿਆ ਪਿਆ।
ਖੱਟਾ ਖੱਟਾ ਮੈਨੂੰ ਵੀ ਲੱਗਿਆ।
ਉਹ ਨਹਿਰਾ ਪੀ ਵੀ ਗਈ ਦੇਖ।
ਉਹ ਵੀ ਵੀ ਗਿਆ। ਖਾਂਦਾ ਨਹੀਂ ਮੈंने।
ਜੇ ਤਾਂ ਹੋਰ ਰਹਿਣਾ ਤਾਂ।
ਲਓ ਜੀ, ਸੁਨਾਮ ਆਪਾਂ ਅੰਡਰ ਵਿੱਚ ਵਿੱਚ ਹੀ ਲੰਘ ਰਿਹਾ। ਜੂਸ ਜਾਸ ਪੀ ਲਿਆ, ਗਰਮੀ ਸੀ ਅੱਜ ਬਹੁਤ, ਤੰਗ ਜੇ ਹੋਏ ਤਾਂ ਕਰਕੇ। ਲਓ ਜੀ, ਹੁਣ ਸ਼ਹਿਰ ਸੁਨਾਮ ਚ ਦੇਖ ਰਹੇ ਹੋ, ਆ ਚੁੱਕੇ ਹਾਂ ਸ਼ਹਿਰ ਤੋਂ ਬਾਹਰ ਤਕਰੀਬਨ ਆਪਾਂ। ਲਓ ਜੀ, ਬਖਸ਼ੀ ਵੱਲ ਨੂੰ ਆਪਾਂ ਮੁੜ ਗਏ, ਪਿੰਡਾਂ ਵੱਲ ਪਹੁੰਚਦੇ ਹੋਏ ਆਪਣੇ ਵੱਲ। ਸਾਰਾ ਦਿਨ ਅੱਜ ਵਧੀਆ ਇੰਜੋਏ ਕੀਤਾ ਸਾਰਿਆਂ ਨੇ, ਧਰਮ ਸਥਾਨਾਂ ਦਰਸ਼ਨ ਕੀਤੇ ਸਾਰੇ, ਕਈ ਥਾਵਾਂ ਜਾਇਆ ਗਿਆ, ਬਹੁਤ ਵਧੀਆ ਰਿਹਾ। ਚਲੋ ਨਾਲੇ ਇਤਿਹਾਸ ਬਾਰੇ ਮਾੜੀ ਮੋਟੀ ਜਾਣਕਾਰੀ ਮਿਲ ਜਾਂਦੀ ਹੈ ਨਾ, ਬੱਚੇ ਵੀ ਚੰਗੇ ਥਾਵੇਂ ਜੁੜਦੇ ਨੇ। ਤੇ ਚਲੋ ਨਾਲੇ ਟੂਰ ਦਾ ਟੂਰ ਹੋ ਗਿਆ, ਨਾਲੇ ਧਰਮ ਸਥਾਨਾਂ ਦੇ ਦਰਸ਼ਨ ਕੀਤੇ ਗਏ। ਬਹੁਤ ਵਧੀਆ ਰਿਹਾ। ਜਖੇਪਲ ਆ ਚੁੱਕੇ ਜੀ ਆਪਾਂ, ਪਹੁੰਚ ਚੁੱਕੇ ਹਾਂ ਜਖੇਪਲ, ਸਾਡਾ ਗੁਆਂਢੀ ਪਿੰਡ ਹੈ ਜੀ ਜਖੇਪਲ।
ਆਪਣਾ ਪਿੰਡ ਹੁਣ ਲਵੀ ਹੈ ਜੀ, ਤੁਹਾਨੂੰ ਪਤਾ ਹੀ ਆ, ਇੱਥੋਂ ਪੰਜ ਕਿਲੋਮੀਟਰ ਆਪਣਾ ਪਿੰਡ ਆ। ਇਹ ਦੇਖ ਰਹੇ ਹੋ ਜਖੇਪਲ ਤੁਸੀਂ, ਸ਼ਹਿਰ ਬਣਿਆ ਪਿਆ ਜਖੇਪਲ ਵੀ। ਖੈਰ ਹੁਣ ਤਾਂ ਦੁਕਾਨਾਂ ਬਹੁਤ ਹੋ ਗਈਆਂ। ਦੇਖਦੇ ਹੋ, ਦਰਸ਼ਨ ਕਰੋ ਜੀ ਪਿੰਡ ਜਖੇਪਲ ਦੇ। ਲਓ ਜੀ, ਆਪਣੇ ਪਿੰਡ ਵਾਲੀ ਸੜਕ ਆਪਾਂ ਮੁੜ ਚੱਲੇ ਹਾਂ, ਪਿੰਡ ਪਹੁੰਚ ਚੁੱਕੇ ਹਾਂ। ਨਹਿਰ ਆਪਣੀ ਇਹ ਆ ਗਈ ਨਹਿਰ, ਇਹ ਖੇਤ ਆ ਗਏ ਭਾਈ। ਨਹਿਰ ਦੇਖ ਲਓ, ਸਾਡੇ ਪਿੰਡ ਕਣਕਵਾਲ ਭੰਗੂਆਂ ਦੀ ਤੁਸੀਂ ਨਹਿਰ ਦੇਖ ਰਹੇ ਹੋ। ਤੇ ਪਿੰਡ ਬਸ ਸਮਝ ਲਓ ਪਹੁੰਚ ਹੀ ਚੁੱਕੇ ਹਾਂ ਜੀ। ਲਓ ਪਹੁੰਚ ਕੇ ਪਿੰਡ ਜੀ।
ਜੀ ਦੋਸਤੋ, ਅੱਜ ਆਪਾਂ ਗਏ ਸੀ ਭਾਈ ਨਾਭੇ ਸ਼ਹਿਰ ਧਰਮ ਸਥਾਨਾਂ ਦੇ ਦਰਸ਼ਨ ਕਰਨ। ਸਾਰੇ ਧਰਮ ਸਥਾਨ ਤੇ ਤਕਰੀਬਨ ਅਸੀਂ ਛੇ ਸੱਤ ਥਾਵਾਂ ਜਾ ਕੇ ਆਏ ਹਾਂ ਅੱਜ। ਬਹੁਤ ਵਧੀਆ ਦਰਸ਼ਨ ਹੋਏ, ਰੌਣਕ ਮੇਲਾ ਹੋਇਆ ਹਨਾ, ਸਾਰੇ ਬੱਚੇ ਹੱਸ ਖੇਡ ਲਏ ਵਧੀਆ। ਤੇ ਸਾਰੇ ਆਪਣੇ ਅਲੱਗ-ਅਲੱਗ ਬਲੌਗ ਵੀ ਤਿਆਰ ਕਰੇ ਨੇ ਤੇ ਅਪਲੋਡ ਕਰਾਂਗੇ ਆਪਣੇ ਬਲੌਗ ਚੈਨਲ ਤੇ, ਤੇ ਜਰੂਰ ਦੇਖਿਓ ਸਾਰੇ, ਤੇ ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ। ਸ਼ੁਕਰੀਆ।
Thank you ਜੀ, ਧੰਨਵਾਦ।